ਪਹਿਲਾਂ ਤਾਂ ਤੁਸੀਂ ਆਹ ਤਸਵੀਰਾਂ ਵੇਖੋ ਕਿ ਇਹ ਬੰਦਾ ਪੁੜੀ ਕਾਹਦੀ ਫੜ ਰਿਹਾ। ਤਸਵੀਰ ਤੁਹਾਨੂੰ ਬਾਰ-ਬਾਰ ਵਿਖਾ ਰਹੇ ਹਾਂ ਔਰ ਇਹ ਪੁੜੀ ਵੇਖੋ ਤੁਸੀਂ ਕਾਹਦੀ ਹੈ, ਇਸ ਬਾਰੇ ਕਮੈਂਟ ਜ਼ਰੂਰ ਕਰਨਾ ਹੈ ਔਰ ਇਸ ਬਾਰੇ ਤੁਹਾਨੂੰ ਡਿਟੇਲ ਪੂਰੀ ਦਿੰਨੇ ਆ ਔਰ ਪੂਰੀ ਖਬਰ ਸੁਣਾਉਂਦੇ ਆ। ਔਰ ਦੱਸ ਦਈਏ ਕਿ ਆਹ ਜੋ ਪੁੜੀ ਹੈ, ਇਹਦੇ ਬਾਰੇ ਜੇ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰੋ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਕਿ ਆਮ ਲੋਕਾਂ ਨੂੰ ਜਾਣਕਾਰੀ ਹੁੰਦੀ ਹੈ, ਕੁਝ ਭੁਲੇਖੇ ਵਾਲੀਆਂ ਹੁੰਦੀਆਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਚੱਲ ਰਹੀ ਹੈ ਵੀਡੀਓ, ਔਰ ਵੀਡੀਓ ਦੇ ਵਿੱਚ ਆਹ ਨੌਜਵਾਨ ਪੁੜੀ ਫੜਦਾ ਹੈ, ਤਾਂ ਉਧਰੋਂ ਨਿਹੰਗ ਸਿੰਘ ਆ ਜਾਂਦਾ ਹੈ, ਤਾਂ ਇਸ ਦੀ ਬਾਂਹ ਫੜ ਲੈਂਦਾ ਹੈ। ਜਦ ਬਾਂਹ ਫੜ ਕੇ ਇਸ ਨਿਹੰਗ ਸਿੰਘ ਨੇ ਇਸ ਨੂੰ ਗੇਟ ਖੋਲ੍ਹਣ ਲਈ ਕਿਹਾ ਤਾਂ ਫਿਰ ਗੇਟ ਖੁਲਵਾਇਆ ਤਾਂ ਅੱਗੋਂ ਇੱਕ ਨੌਜਵਾਨ ਨਿਕਲਦਾ ਹੈ। ਉਹ ਨੌਜਵਾਨ ਦੀ ਬੋਲਣੀ ਕੂਣੀ ਵੇਖਿਓ ਤੁਸੀਂ। ਕਾਰੋਬਾਰ ਕੀ ਹੈ ਤਾਂ ਗਰਮੀ ਕਿਉਂ ਵਿਖਾ ਰਿਹਾ ਹੈ? ਗਰਮੀ ਵਿਖਾ ਰਿਹਾ ਹੈ ਕਿ ਮੈਂ ਚਿੱਟਾ ਵੇਚਦਾ ਤੇ ਮੈਂ ਵੇਚਣਾ ਹੈ, ਜਿੱਥੇ ਜ਼ੋਰ ਲੱਗਦਾ ਲਗਾ ਲਓ। ਪੂਰਾ ਸ਼ਰੇਆਮ ਬੋਲ ਰਿਹਾ। ਕੀ ਸਰਕਾਰ ਹੁਣ ਇਸ ਦੇ ਉੱਤੇ ਕਾਰਵਾਈ ਕਰੇਗੀ? ਆਹ ਜੋ ਟੇਢਾ ਜਿਹਾ ਨੌਜਵਾਨ ਹੈ, ਇਹ ਕਹਿ ਰਿਹਾ ਜੀ ਮੈਂ ਵੇਚਦਾ ਤੇ ਮੈਂ ਵੇਚਣਾ ਹੈ, ਮੇਰੀ ਜ਼ਰੂਰਤ ਹੈ, ਮੈਨੂੰ ਪੈਸੇ ਚਾਹੀਦੇ ਆ, ਮੈਂ ਚਿੱਟਾ ਵੇਚਣਾ ਹੈ। ਔਰ ਵੇਖੋ ਤੁਸੀਂ ਨਿਹੰਗ ਸਿੰਘ ਕਿਵੇਂ ਉਸ ਨੂੰ ਸਮਝਾ ਰਿਹਾ ਬੜੀ ਹਲੀਮੀ ਨਾਲ, ਬੜੇ ਪਿਆਰ ਨਾਲ। ਔਰ ਅਸੀਂ ਕਹਿੰਦੇ ਆ ਕਿ ਜੇ ਵੀਡੀਓ ਸੱਚੀ ਹੈ, ਜੇ ਵੀਡੀਓ ਸਹੀ ਹੈ, ਤਾਂ ਇਸ ਨੂੰ ਵਾਇਰਲ ਜ਼ਰੂਰ ਕਰੋ, ਇਸ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਓ ਔਰ ਮਹਿਕਮੇ ਦੇ ਧਿਆਨ ਵਿੱਚ ਲਿਆਓ। ਜੇ ਵੀਡੀਓ ਪੁਰਾਣੀ ਹੈ ਤਾਂ ਇਹ ਬੰਦਾ ਫੜਿਆ ਗਿਆ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਹਾਨੂੰ ਨਵੀਂ ਲੱਗ ਰਹੀ ਹੈ ਤਾਂ ਇਸ ਦੇ ਬਾਰੇ ਜਾਣਕਾਰੀ ਜਿਹਦੇ ਵੀ ਕੋਲ ਹੋਵੇ ਕਮੈਂਟ ਜ਼ਰੂਰ ਕਰੋ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੂਰੀ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ। ਉਹ ਵੀਡੀਓ ਪੂਰੀ ਵੇਖੋ ਔਰ ਉਹ ਸ਼ੇਅਰ ਕਰ ਦਿਓ।
ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ। ਆਹ ਕੀ ਕਰੀ ਜਾਂਦਾ? ਆਹ ਕਿਉਂ ਦਈ ਇਹਨਾਂ ਨੂੰ ਸਮਾਨ? ਪੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ। ਅੱਛਾ। ਹਾਂ। ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨਹੀਂ?
ਕਿਹੜਾ ਇਹ ਨਵਾਂ ਲੱਗਿਆ ਇਹ?
ਹਾਂ। ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਹਦਾ ਹੀ ਆ, ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਹੁਣ, ਪੁਰਾਣੇ ਲੱਗਣਾ ਹੁਣ। ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ। ਆ ਉਰੇ ਕਰ ਸਮਾਨ ਓਏ। ਉਰੇ ਕਰ ਓਏ, ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ, ਤੈਨੂੰ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ ਮੈਂ? ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਅਸੀਂ ਸੁਧਾਰਨਾ। ਜੇ ਤੁਸੀਂ ਦਿਓ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਨਹੀਂ ਰੋਕਣਾ? ਉਹ ਤੂੰ ਰੋਕਣਾ ਤੇ ਰੋਈ ਨਹੀਂ ਰੋਕਣਾ? ਹੈਂ?
ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਰੇਆਮ
ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰਨਾ।
ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ, ਹੈਂ? ਓ ਕੀ ਬਸ ਹਾਂ?
ਬਸ ਹਾਂ। ਇੱਥੇ ਬਾਬਾ ਰੌਲਾ ਨਾ ਪਾ।
ਓਏ ਐਡਾ ਤਾਂ ਕੋਈ ਨਹੀਂ, ਰੌਲਾ ਪਾਉਣ ਵਾਲੀ ਕਿਹੜੀ ਗੱਲ ਆ ਯਾਰ? ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ, ਕਿਉਂ ਵੇਚਦਾ?
ਵੇਚਦਾ ਫਿਰ।
ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ।
ਹਟਾਊਂ ਮੈਂ।
ਹਟਾ ਲਾ, ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ, ਕਿਹੜਾ ਆਉਂਦਾ ਫਿਰ ਮੈਂ ਖੜਾ।
ਵੇਚੂਗਾ ਹੀ ਨਾ।
ਤੂੰ ਕਿਵੇਂ ਵੇਚੇਗਾ?
ਮੈਂ ਜ਼ੋਰ ਦੇ ਵੇਚੂੰਗਾ।
ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਦੇ ਫਿਰ। ਹੈਂ? ਜਿਹੜਾ ਹੁੰਦਾ ਗਾਹਕ ਤਾਂ ਹੁੰਦੇ, ਤੈਨੂੰ ਮੈਂ ਦੇ ਕੇ ਦਿਖਾਵਾਂ।
ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ, ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ 30,000 ਮਹੀਨੇ ਦਾ, ਮੈਂ ਨਹੀਂ ਵੇਚਦਾ।
ਹਾਂ, ਤੈਨੂੰ ਇਹੋ ਜਿਹਾ 30,000 ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ, ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ, ਫਿਰ ਤੈਨੂੰ ਇਹੋ ਜਿਹੇ 30,000 ਮਿਲਣਗੇ, ਤੂੰ ਯਾਦ ਰੱਖੇਂਗਾ। ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾਲ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ, ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ, ਫਿਰ ਜਾ ਬਾਬਾ।
ਹੈਂ?
ਜਾ ਫਿਰ।
ਕੀ ਜਾ?
ਫਿਰ ਜਾ ਬਸ ਫਿਰ।
ਕੀ ਜਾ? ਦੱਸ ਵੀ।
ਇਹਨੂੰ ਲੈ ਜਾ, ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਅੱਛਾ।
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ।
ਤੂੰ ਐਂ ਕਰੀਂ, ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀਂ ਗੱਲ, ਠੀਕ ਹੈ ਨਾ?
ਹਾਂ।
ਸਾਰਿਆਂ ਦਾ ਯਾਦ ਕਰੂੰ, ਆਹ ਚਿੱਟਾ ਤੂੰ ਵੇਚੀ ਜਾਂਦਾ।
ਹਾਂ।
ਠੀਕ ਹੈ ਨਾ? ਇਹ ਸਾਰਿਆਂ ਦਾ ਯਾਦ ਕਰੂੰ ਮੈਂ। ਹੁਣ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ।
ਹਾਂ।
ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ? ਹਾਂ, ਤੈਨੂੰ ਕੀ ਨਹੀਂ ਲਾਉਂਦਾ?
ਆ ਲਾਉਂਦਾ ਨਹੀਂ ਗਾ।
ਕੌਣ ਨਹੀਂ ਲਾਉਂਦਾ? ਓ ਯਾਰ, ਤੂੰ ਕਦੋਂ ਆਇਆ ਤੇਰੇ ਕੋਲੇ ਜਾਈਂ? ਮੈਂ ਆਇਆ ਨਾ ਤੇਰੇ ਕੋਲ?
ਕੌਣ?
ਮੈਂ ਆਇਆ। ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ।
ਹਾਂ।
ਬਾਬਾ ਯਾਰ, ਭਾਈ ਆਪਣੇ ਅੰਦਰੋਂ ਬਾਹਰ ਹੋ ਕੇ ਗੱਲ ਕਰ ਤੂੰ।
ਇੱਥੇ ਖੜ ਕੇ ਕਰੂੰ ਮੈਂ, ਮੈਂ ਇੱਥੇ ਖੜ ਕੇ ਕਰੂੰ ਫਿਰ ਗੱਲ। ਇੱਥੇ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ।
ਹਟਦਾ ਨਹੀਂ ਯਾਰ।
ਓਏ ਇੱਥੇ ਖੜ ਕੇ ਕਰੂੰ ਗੱਲ ਤੂੰ ਯਾਰ। ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਮੈਂ ਤਾਂ ਹਟਦਾ ਨਹੀਂ ਗਾ ਯਾਰ ਬਾਈ।
ਹੈਂ?
ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂੰਗਾ। ਤੂੰ ਮੈਨੂੰ 30,000 ਦੇਣਾ, ਮੈਂ ਨਹੀਂ ਵੇਚਦਾ।
ਕਿਉਂ? ਆ ਸੱਟ ਗੋਹਾ ਮੇਰੇ ਦਲ, 50,000 ਦਿੰਨਾ ਤੈਨੂੰ।
ਕਿਉਂ ਸੱਟ?
ਆਹੋ, ਫਿਰ ਐਡਾ ਤੂੰ ਐਡਾ ਕਿੱਡਾ ਕਾ ਉਹ ਆਪਦੇ ਆਪ ਨੂੰ ਸਮਝੀ ਜਾਨਾ ਓਏ।
ਅਸੀਂ ਤਾਂ ਹੀ ਵੇਚਾਂਗੇ।
ਐ ਵੇਚਾਂਗੇ, ਤੂੰ ਵੇਚਣੋਂ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀਂ ਫਿਰ, ਮੈਂ ਤਾਂ ਹੀ ਵੇਚੂੰਗਾ ਯਾਰ, ਗੱਲ ਸਿੱਧੀ ਆ। ਹਾਂ।
ਤੈਨੂੰ ਦੱਸਤਾ।
ਮੋਗੀ ਬਾਹਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਿਹਾ ਹੈਗਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ? ਹੈਂ?
ਹੁਣ ਨਹੀਂ।
ਤਲਬੇ ਚੱਟਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਓਏ ਮੈਂ ਕਈਆਂ ਦੇ ਦੇਖਿਆ ਅੰਮ੍ਰਿਤ ਛਕਣ ਵਾਲਿਆਂ ਦੇ ਵੀ।
ਓਏ ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ। ਦੀਪੂ ਦੇ ਡਾਂਗ ਫਿਰੀ ਆ, ਪਰਸੋਂ ਕੱਲ ਡਾਂਗ ਫਿਰੀ ਆ ਦੀਪੂ ਦੇ। ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ। ਸਾਡਾ ਜਿਹਦੇ ਜਦੋਂ ਸਾਨੂੰ ਦੀਂਹਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਜਿਹੜੇ ਅੰਮ੍ਰਿਤ ਛਕ ਕੇ ਕਰਦੇ।
ਹਾਂ, ਕਰਦੇ ਕਿਉਂ? ਇਹ ਕਿਹੜਾ ਕਿਸੇ ਦਾ ਧੀ ਪੁੱਤ ਨਹੀਂ ਯਾਰ।
ਠੀਕ ਆ ਨਾ?
ਅਸੀਂ ਤੈਨੂੰ ਦੱਸਤਾ, ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ, ਮੈਂ ਕਰਾਉਣ ਵਾਲੇ ਮੇਰੇ ਬਾਰ ਚ ਆ ਕੇ ਮੈਂ ਤੈਨੂੰ।